ਸੰਸਾਰ ਤੇ ਕੋਈ ਨਾ ਕੋਈ ਨਾ ਕਿਸੇ ਨਾ ਕਿਸੇ ਨਾਲ ਵੀ ਕਿਸੇ ਕਾਰਨ ਕਰਕੇ ਜੁੜਿਆ ਹੈ। ਗੁਰਬਾਣੀ ਕਹਿੰਦੀ ਹੈ ਕਿ ਮੈ ਏਹਾ ਆਸ ਏਹੋ ਆਧਾਰ, ਵੀ ਮੈਂ ਮੇਰੀ ਕੋਈ ਨਾ ਕੋਈ ਸ਼ਮਤਾ, ਆਸਾ, ਤ੍ਰਿਸ਼ਨਾ, ਮਨਸ਼ਾ ਕਿਸੇ ਨਾਲ ਜੁੜੀ ਹੋਈ ਹੈ, ਤਾਂ ਹੀ ਕੋਈ ਕਿਸੇ ਦਾ ਸ਼ਰਧਾਲੂ ਹੈ, ਤਾਂ ਹੀ ਕੋਈ ਕਿਸੇ ਦਾ ਉਪਾਸਕ ਹੈ, ਤਾਂ ਹੀ ਕੋਈ ਯਾਤਰੀ ਹੈ, ਤਾਂ ਹੀ ਕੋਈ ਨਾ ਕੋਈ ਸਟੂਡੈਂਟ ਸ਼ਾਗਿਰਦ ਹੈ। ਉਹਨੂੰ ਪਤਾ ਮੈਂ ਸਕੂਲੇ ਜਾਣਾ, ਕੱਲ੍ਹ ਨੂੰ ਚੰਗੀ ਨੌਕਰੀ ਮਿਲੇਗੀ। ਉਹਨੂੰ ਪਤਾ ਹੈ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਮਨਸ਼ਾ ਰੱਖਦਾ, ਤਾਂ ਹੀ ਮੈਂ ਯਾਤਰੀ ਹਾਂ ਤੇ ਉੱਥੇ ਜਾਣ ਨਾਲ ਮੇਰੀ ਯਾਤਰਾ ਜੋ ਮੇਰੀ ਮਨ 'ਚ ਮਨਸ਼ਾ ਕਾਮਨਾ ਹੈ ਪੂਰੀ ਹੋਏਗੀ। ਇਹੋ ਆਧਾਰ, ਇਹੀ ਮੁੱਖ ਤਰੀਕਾ ਆਧਾਰ ਮੰਨ ਕੇ ਇਹ ਸਿਲਸਿਲਾ ਚੱਲੀ ਜਾਂਦਾ ਹੈ ਕਿ ਇਹੀ ਆਧਾਰ ਦੇ ਵਿੱਚ ਹੀ ਪਰਮਾਤਮਾ ਤੇ ਸੇਵਕ ਹੈ। ਇਹੀ ਆਧਾਰ ਦੇ ਵਿੱਚ ਜੋ ਕਿ ਇੱਕ ਭਗਵਾਨ, ਇੱਕ ਪਰਮਾਤਮਾ ਤੇ ਇੱਕ ਜੋ ਹੈ ਜਗਿਆਸੂ ਤੇ ਜੋ ਸੇਵਕ ਦੀ ਇੱਕ ਰਚਨਾ ਲੀਲਾ ਚੱਲੀ ਜਾਂਦੀ ਹੈ ਕਿ ਪਰਮਾਤਮਾ ਇੱਛਾ ਪੂਰੀਆਂ ਕਰਨ ਵਾਲਾ ਹੈ ਤੇ ਜਗਿਆਸੂ ਤੇ ਸਿਖਿਆਰਥੀ ਜੋ ਜੋ ਉਹ ਉਹਨੂੰ ਅਰਪਣ ਕਰਦੇ ਨੇ ਤਾਂ ਉਹ ਇਹ ਜੋ ਮਨਾਂ ਦੀਆਂ ਖੁਆਇਸ਼ਾਂ ਨੇ ਉਹ ਪੂਰੀਆਂ ਕਰਦਾ ਹੈ।